ਤੇ ਕਬੂਤਰਬਾਜੀ ਦੀ ਜੋ ਵੀ ਅਪਡੇਟ ਆ, ਉਹ ਤੁਹਾਨੂੰ ਵੀਰਾਂ ਤੋਂ, ਪ੍ਰਬੰਧਕ ਵੀਰਾਂ ਤੋਂ ਲੈ ਕੇ ਦਿੰਦੇ ਆ।
ਗੌਰਮੋੜ।
ਹਾਂ, ਸੋ ਮਿਲਦੇ ਆ ਬਾਈ ਜੀ ਨੂੰ। ਹਾਂਜੀ ਬਾਈ ਜੀ, ਨਾਂ ਕੀ ਹੈ ਜੀ ਆਪਣਾ?
ਹਾਂਜੀ, ਗੁਰਮੌੜ ਆ ਜੀ ਬਾਈ ਜੀ। ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂਜੀ ਬਾਈ ਜੀ, ਅੱਜ ਚਾਰ ਤਰੀਕ ਨੂੰ ਬਾਜੀ ਉੱਡੀ ਸੀ ਪਿੰਡ ਅਕਲੀਆ ਜਲਾਲ, ਜਲਾਲ ਕੋਲੇ ਰਹਿ ਜਾਂਦਾ ਬਾਈ ਜੀ।
ਹਾਂਜੀ।
ਕਬੂਤਰ ਤਾਂ ਬਹੁਤ ਆ ਗਏ ਸੀ ਇੱਥੇ ਇਕਾਨਵੇਂ ਤੇ ਬਾਹਠ ਕਬੂਤਰ ਉੱਡੇ ਸੀ ਬਾਈ ਬਾਰਾਂ ਸੌ ਮੁੱਢ ਨੂੰ।
ਅੱਛਾ। ਅੱਛਾ ਜੀ।
ਤੇ ਆਪਾਂ ਅੱਠ ਵਜੇ ਮੌਸਮ ਜਿਹਾ ਖਰਾਬ ਕਰਕੇ ਅੱਠ ਕੁ ਵਜੇ ਛੜਾਤੇ ਸੀਗੇ। ਬਾਅਦ ਦਿੱਤੀ ਸੀ ਵੀ ਆਪਾਂ ਦੂਸਰ ਦੀ ਬਾਜੀ ਛੜਾਵਾਂਗੇ ਵੀ ਛੇ ਵਜੇ ਢੰਗ ਲਵਾ ਦਾਂਗੇ। ਬਾਈ ਮੀਂਹ ਬਹੁਤ ਆ ਗਿਆ, ਦੇਖੋ ਮੈਂ ਭਿੱਜ ਗਿਆ ਸਾਰਾ ਤੇ ਕਬੂਤਰ ਡਿੱਗ ਪਏ ਸਾਰੇ।
ਹਾਂਜੀ ਹਾਂਜੀ।
ਤੇ ਵੀਰਾਂ ਦਾ ਬਹੁਤ ਵਧੀਆ ਪ੍ਰਬੰਧ ਕਰਿਆ ਹੋਇਆ, ਆਪਾਂ ਸਭ ਦੇ ਮੁੱਢ ਮੋੜਨੇ ਆ ਵੀਰੇ, ਕਬੂਤਰ ਜਿਹਦੇ ਵੀ ਹੋਏ, ਜਿਹਦੇ ਹੱਥ ਲੱਗੇ ਆਪਾਂ ਫੜ ਕੇ ਦੇ ਦੇਣੇ ਆ। ਧੰਨਵਾਦ
ਅੱਛਾ, ਤੇ ਬਾਜੀ ਦਾ ਕਿਵੇਂ ਹੈ ਜੀ?
ਬਾਜੀ। ਆਪਾਂ ਜੀ ਪੈਸੇ ਮੋੜ ਦੇਣੇ ਆ ਸਾਰਿਆਂ ਦੇ।
ਅੱਛਾ, ਵੀ ਹੁਣ ਦੁਬਾਰਾ ਕਰਾਵਾਂਗੇ ਜੀ ਆਪਾਂ?
ਹਾਂ, ਇਹ ਬਾਅਦ ਚ ਕਰਾਵਾਂਗੇ ਜਦੋਂ ਮੌਸਮ ਸਹੀ ਹੋ ਗਿਆ।
ਠੀਕ ਹੈ, ਜੋ ਵੀ ਦੁਬਾਰਾ ਆਪਾਂ ਜੀ ਡੇਟ ਰੱਖੀ ਉਹ ਅਪਡੇਟ ਦੇ ਦਿਆਂਗੇ ਦਰਸ਼ਕ ਨੂੰ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਦਰਸ਼ਕ ਵੀਰੋ, ਮੌਸਮ ਬਹੁਤ ਖਰਾਬ ਹੋ ਗਿਆ, ਮੀਂਹ ਬਹੁਤ ਜ਼ਿਆਦਾ ਆ ਗਿਆ, ਜਿਸ ਕਾਰਨ ਇਹ ਬਾਜੀ ਕੈਂਸਲ ਕਰਨੀ ਪਈ। ਤੇ ਬਾਈਆਂ ਦੇ ਸਾਰਿਆਂ ਦਾ ਆਪਾਂ ਮੁੱਢ ਮੋੜ ਦੇਣਾ। ਸੋ ਇੱਥੇ ਹੀ ਬਾਜੀ ਆਪਾਂ ਲਾਈਵ ਕੈਂਸਲ ਕਰਦੇ ਹਾਂ, ਰੋਕਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ। ਵੇਖੋ ਜੀ ਬੱਦਲ ਤੇ ਮੀਂਹ ਬਹੁਤ ਜ਼ਿਆਦਾ ਆ ਗਿਆ ਜੀ। ਸੋ ਜਾਨਾਂ ਨੂੰ ਵੀ ਉੱਡਣ 'ਚ ਕਾਫੀ ਦਿੱਕਤ ਆਈ ਆ ਜੀ। ਸੋ ਦੁਬਾਰਾ ਜਦੋਂ ਵੀ ਬਾਜੀ ਇਹਨਾਂ ਨੇ ਬਾਈਆਂ ਨੇ ਰੱਖੀ, ਤੁਹਾਨੂੰ ਦੁਬਾਰਾ ਫੇਰ ਇੰਟਰ
ਸਾਰੇ ਯਾਰ ਮਗਰ ਦੇਖੀ ਜਾ ਦੇਖ, ਇੱਕ ਤਾਂ ਇੱਕ ਪਾਸੇ ਜਾਂ ਫਿਰ ਇੱਕ ਪਾਸੇ ਰਹਿਣਾ ਵੀ ਨਹੀਂ ਦਿੰਦੇ, ਜਾਂ ਤਾਂ ਐਂ ਕਹਿੰਦੇ ਵੀ ਸਾਰੇ ਮੈਨੂੰ ਕਹਿੰਦੇ ਵੀ ਗੁਰ ਤੇਰਾ ਫਾਇਦਾ ਜਿਵੇਂ ਮਰਜ਼ੀ ਕਰ, ਆਏਂ ਵੀ ਆ ਫਿਰ ਰਜਾਈ ਕਹਿਣ ਕਿਉਂ ਵੀ ਬਾਈ, ਫਿਰ ਜਿਹੜਾ ਮੇਰਾ ਦਿਮਾਗ ਕੰਮ ਕਰੂ ਫਿਰ ਮੈਂ ਉਹ ਕਰੂੰਗਾ।
ਡਿਊਸ ਕਰਾਵਾਂਗੇ, ਸਾਰੀ ਜਾਣਕਾਰੀ ਦੇਵਾਂਗੇ। ਸੋ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸੋ ਮੌਸਮ ਖਰਾਬ ਹੋਣ ਦੇ ਕਾਰਨ ਬਾਈਆਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਸੀ, ਬੜੇ ਚਾਅ ਸੀ।
ਤੇ ਹੁਣ ਜਦੋਂ ਪਿੱਛੇ ਪਾਸੇ ਚ ਮੈਂ ਤਾਂ ਫਿਰ ਐਂ ਜੀ ਬਈ ਮੀਂਹ ਫਿਰਦੇ ਤੋਂ ਜਿਹੜੇ ਫਿਰਦੇ ਉਹ
ਚਲੋ ਪ੍ਰਮਾਤਮਾ ਨੇ ਵਰਖਾ ਕਾਫੀ ਹੋ ਗਈ ਤੇ ਗਰਮੀ ਤੋਂ ਵੀ ਰਾਹਤ ਮਿਲੀ ਆ, ਤੇ ਚਲੋ ਬਾਜੀ ਵੀ ਇਹਨਾਂ ਦੇ ਵਿੱਚ ਰੁਕ ਗਈ।
ਜਾਂ ਦੋ ਘੰਟੇ ਹੋ ਜਾਂਦੇ ਬਾਈ।
ਕੋਈ ਨਹੀਂ, ਸੁੱਖ ਚਾਹੀਦੀ ਆ, ਬਾਜੀ ਦਾ ਦੁਬਾਰਾ ਪ੍ਰਬੰਧ ਹੋ ਜਾਊਗਾ। ਸੋ ਮੌਸਮ 'ਚ ਠੰਡ ਵੀ ਜ਼ਰੂਰੀ ਆ। ਬਾਕੀ ਜੋ ਪਰਮਾਤਮਾ ਕਰਦਾ ਚੰਗਾ ਹੀ ਕਰਦਾ ਜੀ। ਸਭ ਦਾ ਧੰਨਵਾਦ।